ਭਾਜੀ, ਅਸੀਂ ਮੈਨੂੰ ਕੋਈ ਜੀ ਇਸ ਤਰ੍ਹਾਂ ਮੈਂ ਆਪਣੇ ਘਰ ਨੂੰ ਜਾਂਦੇ ਹੀ ਰਮਾਨ ਨਾਲ, ਮੈਂ ਨਾ ਇਸ ਤਰ੍ਹਾਂ ਆਪਣਾ ਬੈਗ ਫੜਿਆ ਦਾ ਸੀ, ਮੈਂ ਆਪਣੇ ਘਰ ਨੂੰ ਜਾਂਦੇ ਹੀ ਫੋਨ ਮੈਂ ਆਪਣੇ ਹੱਥ 'ਚ ਫੜਿਆ ਦਾ ਸੀ। ਇਹ ਮੁੰਡੇ ਨੇ ਨਾ ਆਉਂ ਜ਼ੋਰ ਦੀ ਨਾ ਇਸ ਤਰ੍ਹਾਂ ਕਰਕੇ ਨਾ ਆਉਂ ਮੇਰੇ ਬਾਂਹ ਮਰੋੜੀ ਮੈਨੂੰ, ਮੈਂ ਤੇ ਹੱਕੀ ਬੱਕੀ ਹੋ ਗਈ। ਫੋਨ ਆਉਂ ਖਿੱਚ ਕੇ ਤੇ ਲੈ ਗਿਆ ਮੇਰੇ ਕੋਲੋਂ। ਤੇ ਬਸ ਇੰਨੇ ਵਿੱਚ ਹੀ ਮੈਂ ਰੌਲਾ ਪਾਤਾ, ਪਬਲਿਕ ਸਾਰੀ ਇਕੱਠੀ ਹੋ ਗਈ। ਪਬਲਿਕ ਨੇ ਇਹਦੇ ਕੋਲ ਫੋਨ ਫੜ ਲਿਆ ਮੇਰਾ। ਪਬਲਿਕ ਮੁੰਡੇ ਪਿੱਛੇ ਦੌੜੇ ਆ, ਉਹਨਾਂ ਨੇ ਇਹਨੂੰ ਫੜ ਲਿਆ ਤੇ ਮੇਰਾ ਫੋਨ ਮੇਰੇ ਕੋਲ ਮੈਨੂੰ ਮਿਲ ਗਿਆ। ਫੋਨ ਮੈਨੂੰ ਮਿਲ ਗਿਆ। ਭਾਜੀ, ਮੇਰਾ ਨਾਮ ਮਮਤਾ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਇਹ ਪੁਰਾਣੇ ਬਾਜ਼ਾਰ ਦੇ ਰਹਿਣ ਵਾਲੇ ਆ ਤੇ ਪ੍ਰੇਮ ਨਗਰ ਭਾਜੀ। ਮੈਂ ਅਸੀਂ ਆਪਣੀ ਦੁਕਾਨ ਨਾ ਛੋਟੀ ਜਿਹੀ ਪਾਈ ਦੀ ਤੇ ਅਸੀਂ ਉੱਥੋਂ ਮੈਂ ਆਪਣੀ ਦੁਕਾਨ ਤੋਂ ਆਪਣੇ ਘਰ ਨੂੰ ਵਾਪਸ ਜਾਂਦੀ।
ਤੁਸੀਂ ਪੈਦਲ ਹੀ ਸੀਗੇ?
ਪੈਦਲ ਹੀ ਭਾਜੀ ਮੈਂ ਆਉਂਦੀ ਆ।
ਹਸਬੰਡ ਦਾ ਕੀ ਨਾਮ ਹੈ?
ਸ਼ਸ਼ੀਪਾਲ।
ਇਹ ਕਿੰਨੇ ਜਾਣੇ ਸੀ ਜੀ?
ਹਾਂਜੀ, ਇਹ ਭਾਜੀ ਇਹ ਮੈਨੂੰ ਮੈਂ ਜਿਸ ਤਰ੍ਹਾਂ ਵੀ ਮੇਰੇ ਸਿਰ ਤੇ ਨਾ ਆਉਂ ਵੀ ਆਉਂ ਖੋ ਕੇ ਨਾ ਮੇਰੇ ਕੋਲ, ਤੇ ਮੈਨੂੰ ਇੰਨਾ ਨਹੀਂ ਪਤਾ। ਉਹ ਕਹਿੰਦੇ ਵੀ ਤਿੰਨ ਜਣੇ ਸੀ। ਇਹ ਮੁੰਡਾ ਆਪੇ ਬਿਆਨ ਦੇ ਦਿੰਦੇ ਆ ਕਿ ਅਸੀਂ ਤਿੰਨ ਜਣੇ ਸੀ। ਵਿੱਚੋਂ ਇੱਕ ਜਣਾ ਮੇਰੇ ਖੋ ਕੇ ਤੇ ਫੋਨ ਲੈ ਗਿਆ ਦੌੜ ਕੇ। ਮੈਂ ਤਿੰਨ ਜਣੇ ਨਹੀਂ ਵੇਖੇ, ਮੈਂ ਉਹਨਾਂ ਦੀ ਸ਼ਕਲ ਨਹੀਂ ਵੇਖੀ ਦੋਨਾਂ ਦੀ। ਬਸ ਇਹਦੇ ਵਾਰੀ ਮੈਂ ਇਹਨੂੰ ਵੇਖਿਆ ਵੀ ਇਹ ਮੇਰਾ ਰੌਲਾ ਪਾ ਪਾ ਕੇ ਮੈਂ ਲੈ ਗਈ ਇਹਨੂੰ ਦੌੜ ਪਿੱਛੇ ਤੇ ਦੌੜ ਗਈ। ਇੰਨੇ ਵਿੱਚ ਲੋਕਾਂ ਨੇ ਇਹਨੂੰ ਫੜਿਆ, ਪਬਲਿਕ ਨੇ ਫੜਿਆ।
ਲੋਕਾਂ ਨੇ ਫੜਿਆ ਫਿਰ?
ਮੈਂ ਨਹੀਂ, ਮੈਂ ਮੇਰੇ ਹੱਥ 'ਚ ਕਿੱਥੇ ਆਉਣਾ ਸੀ, ਇਹ ਤਾਂ ਦੌੜ ਗਿਆ ਤੇ ਪਬਲਿਕ ਨੇ ਇਹਨੂੰ ਫੜਿਆ।
ਹੁਣ ਕਿੱਥੇ ਲੈਂਦਾ ਜੀ?
ਉੱਥੋਂ ਹੀ ਫੜ ਕੇ ਲਿਆਂਦਾ। ਉਹ ਅੱਗੇ ਇੱਧਰ ਨੂੰ ਚਲ ਗਿਆ ਸੀ ਘੁੰਮ ਕੇ ਤੇ ਉੱਥੋਂ ਹੀ ਇਹਨੂੰ ਫੜ ਕੇ ਲਿਆਂਦਾ ਬਸ।
ਮੇਰਾ ਨਾਂ ਜੀ ਰਮੇਸ਼ ਕੁਮਾਰ, ਮੈਂ ਪ੍ਰੇਮ ਨਗਰ ਦਾ ਰਹਿਣ ਵਾਲਾ ਵਾਂ ਤੇ ਮੈਂ ਉੱਥੋਂ ਪੈਦਲ ਅ, ਸ਼ਹਿਰ ਵੱਲ ਨੂੰ ਆਂਦਿਆ ਸੀਗਾ ਤੇ ਇਹ ਮੁੰਡਿਆਂ ਨੇ ਉੱਥੇ ਖੋਹ ਕੀਤੀ ਆ ਲੇਡੀਜ਼ ਨਾਲ ਤੇ ਪਬਲਿਕ ਨੇ ਇਹਨੂੰ ਫੜਿਆ ਵਾ ਤੇ ਪਬਲਿਕ ਤੋਂ ਅਸੀਂ ਇਹਨੂੰ ਇੱਥੇ ਸਿਟੀ ਆਪਣੇ ਪੇਸ਼ ਕਰਾਤਾ ਵਾ ਜੀ।
ਫੋਨ ਖੋਹਣਾ ਪਿਆ?
ਫੋਨ ਖੋਹ ਲਿਆ ਇਹਨੇ ਜੀ, ਖੋਹ ਕੇ ਭੱਜ ਗਿਆ। ਪਬਲਿਕ ਨੇ ਇਹਦੇ ਮਗਰ ਚੜ ਕੇ ਰੋਲਾ ਪਾ ਕੇ ਤੇ ਇਹਦੇ ਕੋਲ ਫੋਨ ਬਰਾਮਦ ਕੀਤਾ ਵਾ ਤੇ ਬਰਾਮਦ ਕਰਨ ਦੇ ਬਾਅਦ ਉਹ ਲੇਡੀਜ਼ ਨੂੰ ਨਹੀਂ ਨਾਲ ਲੈ ਕੇ ਸਿਟੀ ਇਹਨੂੰ ਅਸੀਂ।
ਪਤਾ ਕੁਛ ਕਿੰਨੇ ਨੇ?
ਇਹ ਸਰ ਆਪਾਂ ਤੇ ਇਹਨੂੰ ਇਕੱਲੇ ਨੂੰ ਵੇਖਿਆ, ਪਰ ਇਹ ਆਪਣੇ ਮੂੰਹੋਂ ਕਹਿੰਦਾ ਵੀ ਆਪਾਂ ਤਿੰਨ ਜਾਣੇ ਸੀਗੇ।
ਕਿਹਦੇ ਤੇ ਸੀ?
ਇਹ ਇੱਕ ਮੋਟਰਸਾਈਕਲ ਸੀ ਇਹਨਾਂ ਕੋਲ, ਹੁਣ ਉਹ ਮੋਟਰਸਾਈਕਲ ਵਾਲੇ ਤੇ ਭੱਜ ਗਏ, ਇਹ ਕਾਬੂ ਆ ਗਿਆ।
ਰੁਪਿੰਦਰ ਸਿੰਘ।
ਕਿੱਥੋਂ ਰਹਿਣ ਵਾਲਾ?
ਗਾਜੀਕੋਟ ਦਾ।
ਕੀ ਕੰਮ ਕਰਦੇ ਪਏ ਸੀ ਹੁਣ ਜਿਹੜਾ ਤੁਹਾਨੂੰ ਫੜਿਆ ਲੋਕਾਂ ਨੇ?
ਹੁਣ ਉਹ ਐਂਟੀ ਫੋਨ ਖੋਹਣ ਦੋ ਮੁੰਡੇ ਸੀ ਨਾਲ ਉਹ ਹੀ ਤੇ ਤੇ ਆਮੀ ਤੋਂ ਚਲ ਗਏ ਮੋਟਰਸਾਈਕਲ ਤੇ।
ਕਿੱਥੋਂ ਦੇ ਰਹਿਣ ਵਾਲੇ ਦੋਨੇ ਜਣੇ?
ਗਾਜੀਕੋਟ ਦੇ। ਉਹ ਬੁ- ਪੰਡੋਰੀ ਦੇ।
ਉਹ ਵੀ ਗਾਜੀਕੋਟ ਦੇ? ਪੰਡੋਰੀ ਦੇ।
ਹਾਂਜੀ।
ਤੇਰੇ ਕੀ ਲੱਗਦੇ?
ਉਹ ਯਾਰ ਬੇਲੀ ਹੁੰਦੇ ਮੁੰਡੇ ਦੇ।
ਕਿਹੜੇ ਪਿੰਡ ਦਾ?
ਹਾਂਜੀ, ਗਾਜੀਕੋਟ।
ਪੰਡੋਰੀ ਦਾ ਸਰ। ਗਾਜੀਕੋਟ ਦਾ?
ਹਾਂਜੀ, ਪੰਡੋਰੀ ਵਾਲਾ।